ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਸ਼ਾਮ ਤੋਂ ਲੈ ਕੇ ਹੁਣ ਤੱਕ ਬੜੀ ਸ਼ਰਧਾ, ਭਾਵਨਾ, ਪਿਆਰ ਦੇ ਨਾਲ ਗੁਰੂ ਦੀ ਬਾਣੀ ਦਾ ਜਾਪ, ਗੁਰੂ ਦੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ ਅਤੇ ਕੁਝ ਸਮਾਂ ਹੋਰ ਗੁਰੂ ਨੇ ਬਖਸ਼ਿਸ਼ ਕੀਤੀ ਹੈ ਆਪਾਂ ਸਾਰਿਆਂ ਤੇ। ਸਾਡੇ ਵੱਡੇ ਭਾਗ ਹਨ ਜਿਹੜੇ ਗੁਰੂ ਨੇ ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾਇਆ ਹੋਇਆ ਹੈ। ਇਹ ਆਮ ਗੱਲ ਨਹੀਂ ਹੈ। ਜਦੋਂ ਗੁਰੂ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਕਿ ਤੁਹਾਨੂੰ ਸਭ ਤੋਂ ਸੋਹਣਾ ਕੌਣ ਲੱਗਦਾ ਹੈ, ਤੇ ਗੁਰੂ ਸਾਹਿਬ ਨੇ ਉੱਤਰ ਦਿੱਤਾ ਸੀ, ਸੇਈ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜਾ ਸਾਧ ਸੰਗਤ ਦੇ ਵਿੱਚ ਬਹਿੰਦਾ ਹੈ, ਮੇਰੇ ਲਈ ਉਹ ਸਭ ਤੋਂ ਸੋਹਣਾ ਹੈ, ਮੇਰਾ ਉਹ ਬੜਾ ਪਿਆਰਾ ਹੈ। ਇਸੇ ਕਰਕੇ ਗੁਰੂ ਦੀ ਬਾਣੀ ਆਵਾਜ਼ਾਂ ਰੋਜ਼ ਮਾਰਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸੱਚੀ ਬਾਣੀ ਦੇ ਨਾਲ ਜੋੜਦੀ ਹੈ, ਕਿਉਂਕਿ ਪਰਮਾਤਮਾ ਸੱਚ ਹੈ, ਬਾਣੀ ਵੀ ਸੱਚ ਹੈ। ਅਸੀਂ ਵੀ ਸੱਚ ਦੇ ਨਾਲ ਜੁੜ ਕੇ ਉਹਦੇ ਘਰ ਤੇ ਸੱਚੇ ਹੋ ਕੇ ਨਿਬੜਨਾ ਹੈ। ਸੱਚੇ ਹੋਣ ਵਾਸਤੇ ਸਾਨੂੰ ਮੌਕਾ ਮਿਲਿਆ ਹੈ। ਪਹਿਲਾ ਸ਼ਬਦ ਸ਼੍ਰੀ ਦਰਬਾਰ ਸਾਹਿਬ ਜੀ ਦੀ ਮਰਿਆਦਾ ਅਨੁਸਾਰ ਜਿਤਨੀ ਵੀ ਬਾਣੀ ਹੈ ਤਕਰੀਬਨ ਰਾਗਾਂ ਤੇ ਆਧਾਰਿਤ ਹਨ। ਕੁਝ ਰਾਗ ਅਜਿਹੇ ਹਨ ਜਿਹੜੇ ਗੁਰਬਾਣੀ ਵਿੱਚ ਦਰਜ ਨਹੀਂ, ਪਰ ਉਹਨਾਂ ਨੂੰ ਗਾਉਣ ਦੀ ਜਿਹੜੀ ਅਨੁਮਤੀ ਹੈ ਉਹ ਪੰਥ ਨੂੰ ਮਿਲੀ ਹੋਈ ਹੈ। ਜਿਸ ਤਰ੍ਹਾਂ ਹਰਸਿਮਰਨ ਸਿੰਘ ਹੁਣਾਂ ਨੇ ਪਹਿਲਾ ਸ਼ਬਦ ਚੰਦਲ ਕੌਂਸ ਰਾਗ ਦੇ ਵਿੱਚ ਗਾਇਆ ਹੈ, ਭਾਵੇਂ ਉਹ ਰਾਗ ਗੁਰਬਾਣੀ ਵਿੱਚ ਨਹੀਂ, ਰਾਤ ਦੇ ਸਮੇਂ ਤੇ ਗਾਇਨ ਕੀਤਾ ਜਾਣ ਵਾਲਾ ਰਾਗ ਹੈ। ਇਹ ਵੀ ਉਹਦੇ ਨਾਲ ਮਿਲਦਾ ਜੁਲਦਾ ਰਾਗ, ਇੱਕ ਦੋ ਸੁਰਾਂ ਦਾ ਫਰਕ ਪੈ ਜਾਏ ਤੇ ਰਾਗ ਚੇਂਜ ਹੋ ਜਾਂਦਾ ਹੈ। ਉਸ ਰਾਗ ਦਾ ਨਾਮ ਸੀ ਚੰਦਲ ਕੌਂਸ, ਇਸ ਰਾਗ ਦਾ ਨਾਮ ਹੈ ਮਾਲ ਕੌਂਸ ਰਾਗ। ਇਸੇ ਤਰ੍ਹਾਂ ਦਰਬਾਰੀ ਰਾਗ ਹੈ, ਇਹ ਵੀ ਗੁਰਬਾਣੀ ਵਿੱਚ ਦਰਜ ਨਹੀਂ, ਪਰ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿਖੇ ਗੁਰੂ ਕੇ ਕੀਰਤਨੀਏ ਇਹਨਾਂ ਰਾਗਾਂ ਦੇ ਵਿੱਚ ਵੀ ਗੁਰੂ ਦੀ ਬਾਣੀ ਨੂੰ ਗਾਇਨ ਕਰਦੇ ਹਨ ਅਤੇ ਗਾਇਨ ਕੀਤੇ ਜਾ ਸਕਦੇ ਹਨ। ਇਹ ਪੰਥ ਨੇ ਪ੍ਰਵਾਨ ਕੀਤੇ ਹੋਏ ਹਨ।
ਗੱਲ ਤਾਂ ਪਰਮਾਤਮਾ ਦੇ ਨਾਲ ਜੁੜਨ ਦੀ ਹੈ, ਕਿਸੇ ਵੀ ਤਰੀਕੇ ਜੁੜਿਆ ਜਾਏ। ਗੁਰੂ ਸਾਹਿਬ ਨੇ ਬੜੇ ਸੋਹਣੇ ਤਰੀਕੇ ਸਾਨੂੰ ਦਿੱਤੇ ਹਨ ਪਰਮਾਤਮਾ ਦੀ ਇਬਾਦਤ ਕਰਨ ਦੇ। ਕੀਰਤਨ ਨੂੰ ਕਲਯੁਗ ਦੇ ਵਿੱਚ ਬੜੀ ਇੰਪੋਰਟੈਂਸ ਦਿੱਤੀ ਗਈ ਹੈ। ਗੁਰੂ ਸਾਹਿਬ ਜੀ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਪ੍ਰਧਾਨਤਾ ਦਿੱਤੀ ਹੈ, ਪਰ ਨਾਲ ਇੱਕ ਸ਼ਰਤ ਰੱਖੀ ਹੈ। ਕਹਿੰਦੇ ਗੁਰਮੁਖ ਜਪੀਏ ਲਾਏ ਧਿਆਨਾ। ਬਸ ਧਿਆਨ ਦੇ ਨਾਲ ਤੂੰ ਗੁਰੂ ਦਾ ਸ਼ਬਦ ਸੁਣ ਕੇ ਕੰਨਾਂ ਦੇ ਰਾਹੀਂ ਆਪਣੇ ਹਿਰਦੇ ਤੱਕ ਲੈ ਜਾ। ਜਿਸ ਤਰ੍ਹਾਂ ਤੂੰ ਧਿਆਨ ਸ਼ਬਦ ਦੇ ਵਿੱਚ ਦੇਂਗਾ ਤੇ ਪਰਮਾਤਮਾ ਦਾ ਤੇ ਤੇਰੇ ਉੱਪਰ ਹਮੇਸ਼ਾ ਧਿਆਨ ਰਹੇਗਾ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਪਰ ਆਪਾਂ ਕੀ ਕਰਨਾ ਹੈ? ਸਿਮਰ ਸਿਮਰ ਤਿਸ ਸਦਾ ਸਮਾਲੇ। ਜੋ ਗੁਰੂ ਕਹਿੰਦਾ ਹੈ ਉਹਨੂੰ ਹਿਰਦੇ ਵਿੱਚ ਸਾਂਭ ਕੇ ਰੱਖਣਾ, ਭਾਵ ਉਹਦੇ ਅਨੁਸਾਰ ਜ਼ਿੰਦਗੀ ਬਤੀਤ ਕਰਨੀ ਹੈ। ਆਓ ਬੜੀ ਪਿਆਰ ਦੇ ਨਾਲ ਪਹਿਲਾ ਸ਼ਬਦ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਮੇਰਾ ਉਹ ਪਰਮਾਤਮਾ ਮਿੱਤਰ ਧੰਨ ਹੈ ਜਿਹੜਾ ਆਦ ਅਤੇ ਅੰਤ ਤੱਕ ਮੇਰਾ ਸਾਥ ਦੇਣ ਵਾਲਾ ਹੈ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਈ।
ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਔਖੀ ਘੜੀ ਨਾ ਦੇਖਣ ਦੇ, ਜਪੋ ਔਖੀ ਘੜੀ ਨਾ
ਦੇਖਣ ਦੇ,
ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ
ਦੇਖਣ ਦੇ।
ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ
ਸੰਭਾਲੇ।
ਹੱਥ ਦੇ ਰਾਖੇ ਆਪਣੇ ਕੋ, ਹੱਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, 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 ਆਦ ਅੰਤ ਪ੍ਰਭ ਸਦਾ ਸਹਾਈ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮਨ ਬਿਲਾਸ ਪਏ ਸਾਹਿਬ ਕੇ, ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, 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 ਪ੍ਰਭ ਸਿਉ ਲਾਗ। ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ, ਸਾਸ ਸਾਸ।
ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਈ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮਨ ਬਿਲਾਸ ਪਏ ਸਾਹਿਬ ਕੇ, ਮਨ
ਬਿਲਾਸ ਪਏ ਸਾਹਿਬ ਕੇ,
ਮਨ ਬਿਲਾਸ ਮਨ ਬਿਲਾਸ ਮਨ ਬਿਲਾਸ ਮਨ ਬਿਲਾਸ ਪਏ
ਸਾਹਿਬ ਕੇ, ਮਨ ਬਿਲਾਸ ਪਏ ਸਾਹਿਬ ਕੇ।
ਅਚਰਜ ਦੇਖ ਬਡਾਈ, ਅਚਰਜ ਦੇਖ ਬਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਪ੍ਰਭ ਸਿਉ
ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ।
ਆਦ
ਅੰਤ ਪ੍ਰਭ ਸਦਾ ਸਹਾਈ,
ਆਦ ਅੰਤ
ਪ੍ਰਭ ਸਦਾ ਸਹਾਈ,
ਧੰਨ ਹਮਾਰਾ ਮੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ, ਪ੍ਰਭ ਸਿਉ ਲਾਗ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਚੀਤ।